ਹਾਂਜੀ ਸਰ, ਜਿਹੜਾ ਐਤਕੀ ਆਪਣਾ ਸਰਵੇਖਣ ਰਿਪੋਰਟ ਆਈ ਆ, ਉਹਦੇ ਹਿਸਾਬ ਨਾਲ ਸਾਨੂੰ ਪਤਾ ਲੱਗਾ ਕਿ ਆਪਣਾ ਜਿਹੜਾ ShamChaurasi ਜ਼ਿਲ੍ਹੇ ਚੋਂ ਦੂਜੇ ਨੰਬਰ ਤੇ ਆਇਆ।
ਹਾਂਜੀ, ਬੜੀ ਖੁਸ਼ੀ ਦੀ ਗੱਲ ਆ ਜੀ ਸਾਡੇ ਲਈ, ਮੇਰੇ ਲਈ, ਇੱਕ ਨਗਰ ਕੌਂਸਲ ShamChaurasi ਦਾ ਪ੍ਰਧਾਨ ਹੁੰਦਿਆਂ ਮੇਰੇ ਲਈ, ਮੇਰੇ ਸਟਾਫ ਲਈ ਔਰ ਖਾਸ ਕਰ ਜਿਹੜੀ ਮੇਰੀ ਸਫਾਈ ਦੀ ਟੀਮ ਹੈ, ਸਫਾਈ ਸੇਵਕ ਮੇਰੇ ਜਿਹੜੇ ਆ, ਇਹਨਾਂ ਦੀ ਬਦੌਲਤ ਜਿਹੜਾ ਸਵੱਛ ਸਰਵੇਖਣ ਵੀਹ ਸੌ ਚੌਵੀ ਪੱਚੀ ਕਰਵਾਇਆ ਗਿਆ ਆ, ਉਸ ਦੇ ਵਿੱਚ ਸਾਡੇ ShamChaurasi ਦਾ ਜਿਹੜਾ ਵੀਹ ਸੌ ਚੌਵੀ ਪੱਚੀ ਦਾ ਰੈਂਕ ਆ, ਉਹ ਦਸਵਾਂ ਆ ਜੀ, ਤੇ ਜ਼ਿਲ੍ਹੇ ਦੇ ਵਿੱਚ ਇਹ ਸਾਡਾ ਦੂਜਾ ਰੈਂਕ ਆ। ਤੇ ਪਿਛਲੀ ਵਾਰ ਜਿਹੜਾ ਸਾਡਾ ਇਹ ਸਟੇਟ ਦਾ ਰੈਂਕ ਸੀਗਾ ਇੱਕ ਸੌ ਚਾਰ ਤੇ ਸੀਗਾ, ਜੋ ਇੱਕ ਸੌ ਚਾਰ ਤੋਂ ਘਟ ਕੇ ਹੁਣ ਇਹ ਦਸਵੇਂ ਨੰਬਰ ਤੇ ਆ ਗਿਆ ਰੈਂਕ ਸਾਡਾ। ਤੇ ਜਿਹੜਾ ਨੈਸ਼ਨਲ ਲੈਵਲ ਦਾ ਸਾਡਾ ਰੈਂਕ ਸੀਗਾ ਜੀ, ਉਹ ਵੀਹ ਸੌ ਤੇਈ ਚੌਵੀ ਦੇ ਵਿੱਚ ਸਤਾਰਾਂ ਸੌ ਪੰਤਾਲੀ ਸੀ, ਜਿਹੜਾ ਕਿ ਹੁਣ ਘਟ ਕੇ ਇਸ ਵਾਰ ਵੀਹ ਸੌ ਚੌਵੀ ਪੱਚੀ ਦੇ ਵਿੱਚ ਉਹ ਦੋ ਸੌ ਤਰਤਾਲੀ ਨੰਬਰ ਤੇ ਆ ਗਿਆ ਆ। ਔਰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਆਪਣੇ ਸਫਾਈ ਸੇਵਕਾਂ ਨੂੰ, ਆਪਣੀ ਨਗਰ ਕੌਂਸਲ ਦੀ ਪੂਰੀ ਟੀਮ ਨੂੰ ਜਿਹੜੀ ਇਹਨਾਂ ਨੂੰ ਹੈਂਡਲ ਕਰਦੀ ਆ ਔਰ ਸ਼ਹਿਰ ਦੀ ਸਫਾਈ ਸਵੱਛ ਸਰਵੇਖਣ ਦਾ ਕੰਮ ਕਰਦੀ ਆ। ਇਹਨਾਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆ ਤਾਂ ਕਿ ਇਹ ਅੱਗੇ ਤੋਂ ਵੀ ਇਹ ਕੰਮ ਵਧੀਆ ਕਰਦੇ ਰਹਿਣ। ਮੈਂ ਨਾਲ ਖਾਸ ਕਰਕੇ ਸਾਡੇ ਸਥਾਨਕ ਸਰਕਾਰ ਮੰਤਰੀ ਡਾਕਟਰ ਰਣਜੋਤ ਜੀ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਹਾਂ ਕਿ ਜਿਹੜੀ ਉਹਨਾਂ ਦੀ ਕਾਂਸਟੀਚੁਐਂਸੀ ਹੈ ShamChaurasi, ਉਹਦੀ ਨਗਰ ਕੌਂਸਲ ShamChaurasi ਜਿਹੜੀ ਸਟੇਟ ਲੈਵਲ ਤੇ ਦਸਵੇਂ ਰੈਂਕ ਤੇ ਆਈ ਆ ਔਰ ਜ਼ਿਲ੍ਹੇ ਦੇ ਵਿੱਚ ਦੂਜਾ ਨੰਬਰ ਪ੍ਰਾਪਤ ਕੀਤਾ ਹੈ। ਮੈਂ ਇੱਕ ਵਾਰ ਫਿਰ ਆਪਣੀ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੱਛਾ, ਇੱਕ ਸ- ਅ- ਅਪ- ਜਿਹੜੇ ਸਾਡੇ ਵਿਊਵਰ ਆ, ਕਈਆਂ ਨੂੰ ਪਤਾ ਨਹੀਂ ਹੁੰਦਾ, ਇੱਕ ਇਹ ਜਿਹੜਾ ਸਵੱਛ ਸਰਵੇਖਣ ਕੀ ਹੁੰਦਾ ਆ ਤੇ ਇਹ ਕਿ- ਕੌਣ ਕਰਵਾਉਂਦਾ ਆ?
ਇਹ ਦੇਖੋ ਜੀ, ਕਿ ਨਗਰ ਕੌਂਸਲ ਕਰਾਉਂਦੀ ਹੈਗੀ ਹੈ, ਜਿਹਦਾ ਸਫਾਈ ਦੇ ਸੰਬੰਧ ਵਿੱਚ ਉਹਨਾਂ ਕੋਲ ਪਾਣੀ ਜਿਹੜਾ ਆ ਵੇਸਟ ਜਾਂਦਾ ਆ, ਉਹਨੂੰ ਕਿਸ ਤਰ੍ਹਾਂ ਐਡਜਸਟ ਕਰਨਾ ਹੈਗਾ ਆ, ਇਹੋ ਜਿਹੀਆਂ ਜਿਹੜੀਆਂ ਸਫਾਈ ਦੀਆਂ ਚੀਜ਼ਾਂ ਹੈਗੀਆਂ ਉਹਨਾਂ ਨੂੰ ਉਹਨਾਂ ਦੀ ਦੇਖ ਰੇਖ ਕਰਨੀ, ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ, ਇਹੋ ਜਿਹੀ ਇਹਦੇ ਵਿੱਚ ਕੰਮ ਸਾਰੇ ਆਉਂਦੇ ਆ। ਉਹ ਸਰਵੇਖਣ ਇਹ ਗੌਰਮੈਂਟ ਆਫ ਇੰਡੀਆ ਕਰਾਉਂਦੀ ਆ, ਜਿਹਦੇ ਵਿੱਚ ਅਸੀਂ ਸਟੇਟ ਲੈਵਲ ਤੇ ਦਸਵੇਂ ਰੈਂਕ ਤੇ ਆਏ ਆ ਤੇ ਨੈਸ਼ਨਲ ਲੈਵਲ ਤੇ ਸਾਡਾ ਦੋ ਸੌ ਤਰਤਾਲੀਵਾਂ ਰੈਂਕ ਆ। ਪਿੱਛੇ ਨਾਲੋਂ ਬਹੁਤ ਹੀ ਬਹੁਤ ਹੀ ਵਧੀਆ ਸੁਧਾਰ ਹੋਇਆ ਆ। ਪਿੱਛੇ ਸਾਡਾ ਸਟੇਟ ਦਾ ਰੈਂਕ ਇੱਕ ਸੌ ਚਾਰ ਸੀ ਨਗਰ ਕੌਂਸਲ ShamChaurasi ਦਾ, ਔਰ ਮੈਂ ਪਹਿਲਾਂ ਵੀ ਦੱਸਿਆ ਕਿ ਨੈਸ਼ਨਲ ਲੈਵਲ ਦਾ ਸਾਡਾ ਰੈਂਕ ਸਤਾਰਾਂ ਸੌ ਪੰਤਾਲੀ ਸੀ, ਜਿਹੜਾ ਘਟ ਕੇ ਹੁਣ ਦੋ ਸੌ ਤਰਤਾਲੀ ਤੇ ਆਇਆ।
ਬਹੁਤ ਬਹੁਤ ਫਿਰ ਤਾਂ ਮੁਬਾਰਕਾਂ ਤੁਹਾਨੂੰ। ਠੀਕ ਹੈ ਜੀ, ਧੰਨਵਾਦ।
ਜੈ।